ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
Ishant Sharma ਨੂੰ ਖਬਰਾਂ 'ਚ ਬਣੇ ਰਹਿਣ ਦੀ ਆਦਤ ਹੈ। ਕਦੀ ਤਾਂ ਇਸ਼ਾਂਤ ਹੈਦਰਾਬਾਦ ਲਈ ਦਮਦਾਰ ਗੇਂਦਬਾਜ਼ੀ ਕਰ ਸੁਰਖੀਆਂ 'ਚ ਰਹਿੰਦੇ ਨੇ ਅਤੇ ਕਦੀ ਇਸ਼ਾਂਤ ਮਿਲਰ ਖਿਲਾਫ ਛੱਕੇ ਖਾ ਕੇ ਸੁਰਖੀਆਂ ਬਟੋਰਦੇ ਨੇ। ਪਰ ਹੁਣ ਇਸ਼ਾਂਤ facebook ਤੇ ਸੁਰਖੀਆਂ 'ਚ ਬਣੇ ਹੋਏ ਨੇ। ਉਸ ਦਾ ਕਾਰਨ ਹੈ ਇਸ਼ਾਂਤ ਤੇ ਬਣ ਰਹੇ ਚੁਟਕਲੇ। ਦਰਅਸਲ ਇਸ਼ਾਂਤ ਨੇ ਮਿਲਰ ਖਿਲਾਫ ਜਦ ਆਖਰੀ ਓਵਰ ਕਰਵਾਇਆ ਤਾਂ ਪੰਜਾਬ ਦੇ ਜਿੱਤ ਦਰਜ ਕਰਨ ਦੇ ਆਸਾਰ ਬਹੁਤ ਘੱਟ ਸਨ। ਪੰਜਾਬ ਨੂੰ ਆਖਰੀ ਓਵਰ 'ਚ ਜਿੱਤ ਲਈ 28 ਦੌੜਾਂ ਦੀ ਲੋੜ ਸੀ, ਪਰ ਮਿਲਰ ਨੇ ਇਸ਼ਾਂਤ ਦਾ ਸਵਾਗਤ ਛੱਕੇ ਨਾਲ ਕੀਤਾ। ਫਿਰ ਮਿਲਰ ਨੇ ਦੂਜੀ ਗੇਂਦ ਤੇ ਵੀ ਛੱਕਾ ਠੋਕ ਦਿੱਤਾ। ਤੀਜੀ ਗੇਂਦ ਤੇ ਕੋਈ ਰਨ ਨਹੀਂ ਬਣਿਆ, ਪਰ ਚੌਥੀ ਗੇਂਦ ਤੇ ਮਿਲਰ ਨੇ ਚੌਕਾ ਲਗਾ ਦਿੱਤਾ। ਇਸ਼ਾਂਤ ਨੇ ਜਿਵੇਂ ਤਿਵੇਂ ਕਰਕੇ ਪੰਜਵੀਂ ਗੇਂਦ ਤੇ ਰਨ ਨਹੀਂ ਬਣਨ ਦਿੱਤਾ ਅਤੇ ਮੈਚ 'ਚ ਜਿੱਤ ਨਿਸ਼ਚਿਤ ਕਰ ਦਿੱਤੀ। ਪਰ ਮੈਚ ਦੀ ਆਖਰੀ ਗੇਂਦ ਤੇ ਵੀ ਮਿਲਰ ਨੇ ਛੱਕਾ ਠੋਕ ਦਿੱਤਾ। ਮਿਲਰ ਦੀ ਜਿੱਤ ਲਈ ਕੀਤੀ ਕੋਸ਼ਿਸ਼ ਨੂੰ ਵੇਖ ਇਸ਼ਾਂਤ ਨੇ ਮਿਲਰ ਨੂੰ ਵਧਾਈ ਦਿੱਤੀ, ਪਰ ਇਸ਼ਾਂਤ ਦੀ ਇਸੇ ਗੱਲ ਦਾ facebook ਅਤੇ ਹੋਰ ਸੋਸ਼ਲ ਨੈਟਵਰਕਿੰਗ ਸਾਈਟਸ ਤੇ ਬਣ ਗਿਆ ਮਜ਼ਾਕ। ਕਿਤੇ ਕਿਹਾ ਗਿਆ ਕਿ ਇਸ਼ਾਂਤ ਨੇ ਮਿਲਰ ਤੋਂ ਮਾਫੀ ਮੰਗੀ ਅਤੇ ਕਿਹਾ ਕਿ ਮੈਂ ਤੁਹਾਨੂੰ ਜਿਤਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਅਤੇ ਕਿਤੇ ਮਜ਼ਾਕ ਬਣਾਉਂਦਿਆਂ ਕਿਹਾ ਗਿਆ ਕਿ ਇਸ਼ਾਂਤ ਕਿੰਗਜ਼ 11 ਪੰਜਾਬ ਵੱਲੋਂ ਖੇਡ ਰਿਹਾ ਸੀ। ਇਸੇ ਮਜ਼ਾਕ ਤੇ ਟਵੀਟ ਦੀ ਵੀ ਵਰਖਾ ਹੋਈ ਅਤੇ ਟਵਿੱਟਰ ਤੇ ਵੀ ਇਸ਼ਾਂਤ ਦਾ ਖੂਬ ਮਜ਼ਾਕ ਬਣਿਆ। ਹਾਲਾਂਕਿ ਇਸ਼ਾਂਤ ਨੇ ਹੈਦਰਾਬਾਦ ਨੂੰ ਜਿਤਾਉਣ 'ਚ ਕੋਈ ਕਸਰ ਨਹੀਂ ਛੱਡੀ, ਪਰ ਫਿਰ ਦਰਸ਼ਕ ਤਾਂ ਆਪਣੇ ਮਨ ਦੀ ਕਰਦੇ ਨੇ ਅਤੇ ਦਰਸ਼ਕਾਂ ਨੇ ਲਈ ਇਸ਼ਾਂਤ ਦੀ ਚੁਟਕੀ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP news Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.